ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਨਵੀਂ ਰੈਸਪੀ ਲੈ ਕੇ ਫੇਰ ਤੁਹਾਡੇ ਸਾਹਮਣੇ ਆਈ ਹਾਂ ਤੇ ਇਹ ਰੈਸਪੀ ਜਿਹੜੀ ਬਹੁਤ ਹੀ ਯੂਨੀਕ ਰੈਸਪੀ ਹੈ, ਤੁਸੀਂ ਬਹੁਤ ਹੀ ਘੱਟ ਇਸ ਬਾਰੇ ਸੁਣਿਆ ਜਾਂ ਦੇਖਿਆ ਹੋਊਗਾ। ਚਲੋ ਅੱਜ ਆਪਾਂ ਜਿਹੜੀ ਤੁਹਾਨੂੰ ਇਹ ਰੈਸਪੀ ਖਿਲਾਣੀ ਹੈ, ਤੁਸੀਂ ਇਹਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਓਗੇ। ਆਓ ਹੁਣ ਜਿਹੜੀ ਆਪਾਂ ਰੈਸਪੀ ਵੱਲ ਚੱਲੀਏ। ਹਾਂਜੀ, ਆਪਾਂ ਇਹ ਕੱਦੂ ਲਿੱਤਾ। ਕੱਦੂ ਦੇ ਆਪਾਂ ਅੱਜ ਸਬਜ਼ੀ ਨਹੀਂ ਬਣਾਣੀ, ਅੱਜ ਆਪਾਂ ਕੱਦੂ ਦੇ ਬਣਾਣੇ ਆ ਕੋਫਤੇ। ਹੁਣ ਤੁਸੀਂ ਕਹੋਗੇ ਕੱਦੂ ਦੇ ਕੋਫਤੇ? ਹਾਂਜੀ, ਆਪਾਂ ਅੱਜ ਕੱਦੂ ਦੇ ਕੋਫਤੇ ਹੀ ਬਣਾਣੇ ਆ, ਕਿਉਂਕਿ ਜਿਹੜੇ ਇਹ ਕੱਦੂ ਦੇ ਕੋਫਤੇ ਨੇ, ਇੱਕ ਤਾਂ ਬੱਚਿਆਂ ਨੂੰ ਆਪਾਂ ਬਹੁਤ ਚੰਗੇ ਤਰੀਕੇ ਦੇ ਨਾਲ ਖਿਲਾ ਸਕਦੇ ਹਾਂ ਤੇ ਉਹਨਾਂ ਨੂੰ ਆਪਾਂ ਇਹਦੇ ਵਿੱਚ ਨਵਾਂ ਇੱਕ ਜਿਹੜਾ ਕੱਦੂ ਦੀ ਸਬਜ਼ੀ ਹੈ, ਉਹਦੇ ਵਿੱਚ ਨਵਾਂ ਇਹ ਟਵਿਸਟ ਐਡ ਕਰਾਂਗੇ ਤਾਂ ਕਿ ਬੱਚੇ ਜਿਹੜੇ ਆ ਆਪਣੇ ਬਹੁਤ ਚਾਅ ਕੇ ਇਹ ਕੱਦੂ ਦੀ ਸਬਜ਼ੀ ਖਾ ਸਕਣ। ਹਾਂਜੀ, ਜਿਹੜੇ ਇਹ ਕੱਦੂ ਦੇ ਕੋਫਤੇ ਬਣਦੇ ਨੇ, ਇਹ ਬਹੁਤ ਜ਼ਿਆਦਾ ਨਰਮ ਹੁੰਦੇ ਨੇ ਤੇ ਇਹ ਖਾਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੇ ਨੇ। ਮੈਂ ਆਪਣੇ ਬੱਚਿਆਂ ਨੂੰ ਦੋ ਤਿੰਨ ਵਾਰੀ ਇਹ ਕੱਦੂ ਦੇ ਕੋਫਤੇ ਬਣਾ ਕੇ ਖਿਲਾਏ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਉਹਨਾਂ ਨੂੰ ਕੱਦੂ ਦੀ ਸਬਜ਼ੀ, ਕੱਦੂ ਦੇ ਕੋਫਤੇ ਖਿਲਾਏ ਨੇ ਜਾਂ ਫਿਰ ਲੌਕੀ ਦੇ ਕੋਫਤੇ ਖਿਲਾਏ ਨੇ। ਉਹ ਉਸ ਦੇ ਵਿੱਚ ਗੈਸ ਹੀ ਨਹੀਂ ਕਰ ਪਾਉਂਦੇ। ਨਾਲੇ ਮੇਰਾ ਕੰਮ ਵੀ ਆਸਾਨ ਹੋ ਜਾਂਦਾ ਕਿ ਮੈਂ ਜਿਹੜੀ ਹੈ ਕੱਦੂ ਦੀ ਸਬਜ਼ੀ ਉਹਨਾਂ ਨੂੰ ਖਿਲਾ ਸਕਦੀ ਹਾਂ ਕੱਦੂ ਦਾ ਨਵਾਂ ਰੂਪ ਦੇ ਕੇ। ਹਾਂਜੀ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਕੱਦੂ ਦੀ ਸਬਜ਼ੀ ਨੂੰ ਟਵਿਸਟ ਕਰਕੇ ਬਣਾ ਕੇ ਇਹਨਾਂ ਨੂੰ ਕੋਫਤੇ ਆਪਣੇ ਬੱਚਿਆਂ ਨੂੰ ਜ਼ਰੂਰ ਖਿਲਾਇਓ ਤੇ ਮੇਰੀ ਵੀਡੀਓ ਨੂੰ ਜਿਹੜਾ ਫੁੱਲ ਵਾਚ ਕਰਿਓ ਤੇ ਤੁਹਾਨੂੰ ਜਿਹੜਾ ਪਤਾ ਲੱਗੂਗਾ ਵੀ ਆਪਾਂ ਜਿਹੜੇ ਕੱਦੂ ਦੇ ਕੋਫਤੇ ਬਣਾਏ ਕੀ ਨੇ, ਕਿਵੇਂ ਬਣਾਏ ਨੇ। ਤੇ ਹੁਣ ਚਲੋ ਆਪਾਂ ਜਿਹੜੇ ਕੱਦੂ ਦੇ ਕੋਫਤੇ ਨੂੰ ਬਣਾਉਣ ਦੀ ਤਿਆਰੀ ਕਰਦੇ ਹਾਂ। ਹਾਂਜੀ, ਹੁਣ ਜਿਹੜਾ ਕੱਦੂ ਹੈ ਆਪਾਂ ਇਹਨੂੰ ਇਦਾਂ ਕੱਟ ਲਵਾਂਗੇ। ਇਹ ਆਪਾਂ ਜਿਹੜਾ ਸਾਰਾ ਵਰਕ ਹੈ ਇਹਦਾ ਉੱਪਰਲਾ ਲਾਹ ਦੇਣਾ ਹੈ। ਹਾਂਜੀ, ਜਿਹੜਾ ਆਪਾਂ ਕੱਦੂ ਹੈ ਉਹ ਸਾਰਾ ਛਿੱਲ ਲਿਆ ਹੈ। ਇਹਦੇ ਵਿੱਚ ਜਿਹੜੇ ਆਪਣੇ ਬੀਜ ਨੇ, ਇਹ ਆਪਾਂ ਕੱਢ ਦੇਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਫਿਰ ਇਹਦੀਆਂ ਕਿਊਬਸ ਜਿਹੀਆਂ ਬਣਾ ਲਾਂਗੇ, ਲੰਬੀਆਂ ਲੰਬੀਆਂ ਇਦਾਂ ਫਾੜੀਆਂ ਬਣਾ ਲਾਂਗੇ। ਹਾਂਜੀ, ਇਹ ਕੱਦੂ ਦੇ ਆਪਾਂ ਜਿਹੜੇ ਸਲਾਈਸ ਨੇ ਇਹ ਲੰਬੇ ਲੰਬੇ ਤਿਆਰ ਕਰ ਲਏ ਨੇ। ਹੁਣ ਆਪਾਂ ਕੱਦੂਕਸ ਲੈ ਲਾਂਗੇ ਤੇ ਇੱਕ ਪਲੇਟ ਲੈ ਲਵਾਂਗੇ। ਹੁਣ ਆਪਾਂ ਜਿਹੜਾ ਇਹਨੂੰ ਕੱਦੂਕਸ ਕਰਨਾ, ਆਪਾਂ ਜਿਹੜਾ ਮੋਟੇ ਪਾਸੇ ਹੁੰਦਾ ਇਹਦੇ ਕੱਦੂਕਸ ਦਾ, ਉਹਦੇ ਵਿੱਚ ਕਰਾਂਗੇ ਆਪਾਂ। ਜਿਵੇਂ ਆਪਾਂ ਘਈਆ ਕੱਦੂਕਸ ਕਰਦੇ ਹਾਂ, ਸੇਮ ਉਹੀ ਪ੍ਰੋਸੈਸ ਆਪਾਂ ਰੱਖਣਾ।
ਇਸੇ ਤਰੀਕੇ ਦੇ ਨਾਲ ਆਪਾਂ ਜਿਹੜਾ ਸਾਰਾ ਕੱਦੂ ਹੈ ਉਹਨੂੰ ਇਦਾਂ ਹੀ ਕੱਦੂਕਸ਼ ਕਰ ਲਾਂਗੇ। ਜੀ, ਹੁਣ ਆਹ ਆਪਾਂ ਸਾਰਾ ਜਿਹੜਾ ਕੱਦੂ ਸੀਗਾ, ਸਾਰਾ ਕੱਦੂਕਸ਼ ਕਰ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਹੈ, ਆਪਾਂ ਇੱਕ ਚਮਚਾ ਨਮਕ ਦਾ ਲੈ ਲਵਾਂਗੇ ਤੇ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ। ਸਾਰਾ ਚੰਗੀ ਤਰ੍ਹਾਂ ਆਪਾਂ ਨਮਕ ਐਨ ਚੰਗੀ ਤਰ੍ਹਾਂ ਰਲਾ ਦੇਣਾ ਇਹਦੇ ਵਿੱਚ, ਕੱਦੂ ਦੇ ਵਿੱਚ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਪਾਂ ਹਲੇ ਨਮਕ ਇਹਦੇ ਵਿੱਚ ਪਾਇਆ ਹੀ ਹੈ, ਇਹਨੇ ਆਪਣਾ ਜਿਹੜਾ ਪਾਣੀ ਆ ਉਹ ਛੱਡਣਾ ਸ਼ੁਰੂ ਕਰਤਾ ਹੈ। ਤੇ ਆਪਾਂ ਇਹਨੂੰ ਇਦਾਂ ਹੀ 5 ਮਿੰਟ ਰੱਖ ਲਵਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਸਾਰਾ ਪਾਣੀ ਹੈ ਉਹ ਨਿਕਲ ਜਾਵੇ। ਇਹ ਪਾਣੀ ਆਪਾਂ ਡੋਲਣਾ ਨਹੀਂਗਾ, ਕਿਉਂਕਿ ਇਹ ਵੇਸਟੇਜ ਨਹੀਂਗੀ, ਇਹਦਾ ਆਪਾਂ ਅੱਗੇ ਇਸਤੇਮਾਲ ਕਰਾਂਗੇ। ਹੁਣ ਆਪਾਂ ਇਹਨੂੰ 10 ਮਿੰਟ ਰੈਸਟ ਲਈ ਰੱਖ ਦਿੰਨੇ ਆ ਤਾਂ ਕਿ ਜਿੰਨਾ ਵੀ ਇਹਦੇ ਵਿੱਚ ਪਾਣੀ ਆ ਉਹ ਸਾਰਾ ਨਿਕਲ ਜਾਵੇ ਤੇ ਆਪਾਂ ਮਸਾਲੇ ਦੀ ਫਿਰ ਤਿਆਰੀ ਕਰਨੀ ਹੈ। ਹਾਂਜੀ, ਹੁਣ ਆਪਾਂ ਮਸਾਲੇ ਦੇ ਲਈ ਦੋ ਵੱਡੇ ਪਿਆਜ਼ ਲੈ ਲਏ ਨੇ, ਦੋ ਟਮਾਟਰ ਲੈ ਲਏ ਨੇ, ਥੋੜਾ ਜਿਹਾ ਆਪਾਂ ਅਦਰਕ ਲੈ ਲਿਆ ਤੇ ਆਪਾਂ ਆਹ ਲਸਣ ਦੀਆਂ ਕਲੀਆਂ ਲੈ ਲਈਆਂ ਨੇ, ਚਾਰ ਆਪਾਂ ਮਿਰਚਾਂ ਲੈ ਲਈਆਂ ਨੇ। ਆਪਾਂ ਜਿਹੜੇ ਪਿਆਜ਼ ਤੇ ਟਮਾਟਰ ਹੈ, ਇਹਨਾਂ ਨੂੰ ਚੰਗੀ ਤਰ੍ਹਾਂ ਕੱਲੇ ਕੱਲੇ ਕਰਕੇ ਐਨ ਚੋਪ ਕਰ ਲਾਂਗੇ ਤੇ ਇਹਨਾਂ ਨੂੰ ਚੋਪ ਕਰਕੇ ਇੱਕ ਸਾਈਡ ਤੇ ਰੱਖ ਦੇਵਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਜਿਹੜਾ ਜਿੰਜਰ ਗਾਰਲਿਕ ਦਾ ਪੇਸਟ ਹੈ ਉਹ ਤਿਆਰ ਕਰ ਲਵਾਂਗੇ। ਮਿਰਚਾਂ ਆਪਾਂ ਬਰੀਕ ਬਰੀਕ ਜਿਹੜੀਆਂ ਨੇ ਕੱਟ ਲਵਾਂਗੇ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲੈਂਦੇ ਆ। ਹਾਂਜੀ, ਜਿਹੜਾ ਆਪਾਂ ਪਿਆਜ਼ ਲਿੱਤਾ ਸੀ ਉਹਨੂੰ ਆਪਾਂ ਚੰਗੀ ਤਰ੍ਹਾਂ ਚੌਪ ਕਰ ਲਿਆ, ਟਮਾਟਰ ਆਪਾਂ ਚੌਪ ਕਰ ਲਏ ਨੇ ਤੇ ਅਦਰਕ ਤੇ ਲਸਣ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਤੇ ਜਿਹੜੀਆਂ ਹਰੀਆਂ ਮਿਰਚਾਂ ਆਪਾਂ ਚਾਰ ਲਿੱਤੀਆਂ ਸੀ, ਇਹਨੂੰ ਵੀ ਆਪਾਂ ਕੱਟ ਲਿਆ। ਤੇ ਜਿਹੜੀਆਂ ਇਹ ਹਰੀਆਂ ਮਿਰਚਾਂ ਨੇ, ਇਹ ਕੌੜੀਆਂ ਨਹੀਂ ਗੀਆਂ, ਇਹ ਖਾਣ ਦੇ ਵਿੱਚ ਸਵਾਦਿਸ਼ਟ ਲੱਗਦੀਆਂ ਨੇ ਤੇ ਤਾਂ ਕਰਕੇ ਮੈਂ ਜਿਹੜੀਆਂ ਇਹ ਚਾਰ ਹਰੀਆਂ ਮਿਰਚਾਂ ਕੱਟੀਆਂ ਨੇ। ਤੇ ਤੁਸੀਂ ਜੇ ਤੁਹਾਡੇ ਕੋਲ ਹਰੀਆਂ ਮਿਰਚਾਂ ਕੌੜੀਆਂ ਹੋਣ ਤਾਂ ਤੁਸੀਂ ਉਸ ਅੰਦਾਜ਼ੇ ਦੇ ਨਾਲ ਕੱਟਿਓ। ਤੇ ਮੈਂ ਇਹ ਚਾਰ ਮਿਰਚਾਂ ਤਾਂ ਹੀ ਲਿੱਤੀਆਂ ਨੇ ਕਿਉਂਕਿ ਇਹ ਜਿਹੜੀਆਂ ਹਰੀਆਂ ਮਿਰਚਾਂ ਨੇ, ਇਹ ਕੌੜੀਆਂ ਨਹੀਂ ਗੀਆਂ। ਹਾਂਜੀ, ਆਪਾਂ ਜਿਹੜਾ ਮਸਾਲਾ ਹੈ ਹੁਣ ਸਾਰਾ ਚੌਪ ਕਰਕੇ ਰੱਖ ਲਿਆ। ਆਓ ਹੁਣ ਜਿਹੜਾ ਆਪਾਂ ਕੱਦੂ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀ, ਉਹਨੂੰ ਦੇਖ ਲਈਏ ਵੀ ਉਹਨੇ ਕਿੰਨਾ ਕੁ ਜਿਹੜਾ ਇਹ ਪਾਣੀ ਛੱਡ ਦਿੱਤਾ ਹੈ ਤੇ ਆਪਾਂ ਫਿਰ ਉਹਦੇ ਜਿਹੜਾ ਅਗਲਾ ਪ੍ਰੋਸੈਸ ਹੈ ਅੱਗੇ ਸ਼ੁਰੂ ਕਰੀਏ। ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹ ਜਿਹੜਾ ਇਹ ਕੱਦੂ ਹੈ, ਇਹਨੇ ਕਾਫੀ ਜ਼ਿਆਦਾ ਆਪਣਾ ਪਾਣੀ ਹੈ ਜਿਹੜਾ ਇਹ ਛੱਡ ਦਿੱਤਾ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਵਾਂਗੇ ਤੇ ਪਾਣੀ ਨੂੰ ਆਪਾਂ ਗੇਰਨਾ ਨਹੀਂ, ਪਾਣੀ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਪਾ ਕੇ ਰੱਖ ਲੈਣਾ, ਇਹਨੂੰ ਆਪਾਂ ਅੱਗੇ ਵਰਤਣਾ। ਹੁਣ ਜਿਹੜਾ ਕੱਦੂ ਹੈ ਆਪਾਂ ਸਾਰਾ ਚੰਗੀ ਤਰ੍ਹਾਂ ਨਿਚੋੜ ਲੈਣਾ। ਹਾਂਜੀ, ਮੈਂ ਇੱਕ ਪੋਣੇ ਦੇ ਵਿੱਚ ਜਿਹੜਾ ਇਹ ਕੱਦੂ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨਿਚੋੜ ਲਵਾਂਗੇ, ਕਿਉਂਕਿ ਹੱਥ ਨਾਲ ਆਪਣਾ ਜਿਹੜਾ ਇਹ ਚੰਗੀ ਤਰ੍ਹਾਂ ਨੁੱਚੜਨਾ ਨਹੀਂ। ਆਪਾਂ ਪਾਣੀ ਜਿਹੜਾ ਸਾਰਾ ਕੱਢਣਾ ਇਹਦੇ ਵਿੱਚੋਂ। ਤੇ ਇਹ ਦੱਬ ਦੱਬ ਕੇ ਆਪਾਂ ਪਾਣੀ ਸਾਰਾ ਇਸੇ ਤਰੀਕੇ ਦੇ ਨਾਲ ਕੱਢ ਲਵਾਂਗੇ।
ਜਿਹੜਾ ਆਪਣੇ ਕੋਲ ਕੱਪੜਾ ਹੋਵੇ, ਉਹ ਸਾਫ਼ ਹੋਵੇ, ਕਿਉਂਕਿ ਇਹ ਪਾਣੀ ਆਪਾਂ ਨੇ ਵਰਤਣਾ ਹੈ। ਤੁਸੀਂ ਸਾਫ਼ ਕੱਪੜਾ ਵਰਤਿਓ। ਹਾਂਜੀ, ਜਿਹੜਾ ਆਪਣਾ ਕੱਦੂ ਹੈ ਉਹ ਚੰਗੀ ਤਰ੍ਹਾਂ ਨੁੱਚੜ ਗਿਆ। ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਇਸੇ ਤਰੀਕੇ ਦੇ ਨਾਲ ਜਿਹੜਾ ਆਪਾਂ ਸਾਰਾ ਕੱਦੂ ਹੈ ਉਹ ਇਸ ਕੱਪੜੇ ਦੇ ਵਿੱਚ ਪਾ ਲਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਹਾਂਜੀ, ਆਪਾਂ ਆਹ ਸਾਰਾ ਪਾਣੀ ਇਹਦਾ ਜਿਹੜਾ ਕੱਦੂ ਦਾ ਉਹ ਨਿਚੋੜ ਕੇ ਕੱਢ ਲਿਆ। ਇਹ ਆਪਾਂ 1.5 ਕਿਲੋ ਜਿਹੜਾ ਕੱਦੂ ਹੈ ਉਹ ਲਿੱਤਾ ਸੀ, ਉਹਦੇ ਵਿੱਚੋਂ ਜਿਹੜਾ ਇਹ ਆਪਣਾ ਪਾਣੀ ਹੈ ਇਹ ਨੁੱਚੜ ਕੇ ਇੰਨਾ ਆ ਗਿਆ। ਤੇ ਇੱਧਰ ਜਿਹੜਾ ਆਪਣਾ ਸਟੱਫ ਵਾਸਤੇ ਜਿਹੜਾ ਕੱਦੂ ਬਚਿਆ ਉਹ ਆਪਣੇ ਕੋਲ ਇਹ ਹੈ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ? ਹਾਂਜੀ, ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ 2 ਚਮਚੇ ਬੇਸਣ ਦੇ ਪਾ ਲਵਾਂਗੇ। ਤੇ ਤੁਸੀਂ ਇਹ ਆਪਣੇ ਹਿਸਾਬ ਦੇ ਨਾਲ ਬੇਸਣ ਪਾ ਲੈਣਾ ਵੀ ਤੁਹਾਡੀ ਸਟਫਿੰਗ ਕਿੰਨੀ ਕੁ ਸਖਤ ਹੈ, ਕਿੰਨੀ ਕੁ ਢਿੱਲੀ ਆ, ਉਸ ਹਿਸਾਬ ਦੇ ਨਾਲ ਤੁਸੀਂ ਇਹ ਬੇਸਣ ਦਾ ਯੂਜ਼ ਕਰ ਲੈਣਾ। ਤੇ ਤੁਸੀਂ ਇਹ ਕੱਦੂ ਨੂੰ ਚੰਗੀ ਤਰ੍ਹਾਂ ਨਿਚੋੜ ਲਿਓ, ਫਿਰ ਉਸ ਦੇ ਵਿੱਚ ਆਪਣਾ ਜਿਹੜਾ ਬੇਸਣ ਹੈ ਉਹ ਘੱਟ ਮਾਤਰਾ ਦੇ ਵਿੱਚ ਪਊਗਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜਿਹੜਾ ਲਾਲ ਮਿਰਚ ਪਾਊਡਰ ਦਾ ਪਾ ਲਵਾਂਗੇ ਤੇ ਥੋੜੀ ਜਿਹੀ ਅੱਧਾ ਚਮਚਾ ਹੀ ਆਪਾਂ ਕਾਲੀ ਮਿਰਚ ਪਾਊਡਰ ਦਾ ਪਾ ਲਵਾਂਗੇ। ਇਹਦੇ ਵਿੱਚ ਆਪਾਂ ਨਮਕ ਨਹੀਂ ਪਾਣਾ, ਕਿਉਂਕਿ ਨਮਕ ਆਪਾਂ ਪਹਿਲਾਂ ਹੀ ਪਾਇਆ ਹੋਇਆ ਹੈ। ਤੇ ਹੁਣ ਆਪਾਂ ਜਿਹੜੀ ਇਹਦੀ ਸਟਫਿੰਗ ਹੈ ਚੰਗੀ ਤਰ੍ਹਾਂ ਤਿਆਰ ਕਰ ਲੈਂਦੇ ਆ। ਹਾਂਜੀ, ਹੁਣ ਆਪਾਂ ਸਾਰਾ ਬੈਟਰ ਆਪਸ ਦੇ ਵਿੱਚ ਮਿਲਾ ਲੈਂਦੇ ਆ। ਇਹ ਜਿਹੜੇ ਕੋਫਤੇ ਬਣਨਗੇ ਬਹੁਤ ਹੀ ਜ਼ਿਆਦਾ ਨਰਮ ਬਣ ਜਾਣਗੇ ਤੇ ਇਹ ਸਵਾਦ ਦੇ ਵਿੱਚ ਵੀ ਬਹੁਤ ਵਧੀਆ ਲੱਗਦੇ ਨੇ। ਇਹ ਤੁਸੀਂ ਇਦਾਂ ਵੀ ਖਾ ਸਕਦੇ ਹੋ ਬਿਨਾਂ ਸਬਜ਼ੀ ਬਣਾਏ ਤੋਂ। ਹਾਂਜੀ, ਹੁਣ ਜਿਹੜੀ ਆਪਣੀ ਸਟਫਿੰਗ ਹੈ ਉਹ ਚੰਗੀ ਤਰ੍ਹਾਂ ਤਿਆਰ ਹੋ ਗਈ ਹੈ। ਹਾਂਜੀ, ਹੁਣ ਆਪਾਂ ਗੈਸ ਬਾਲ ਲਿਆ, ਉਹਦੇ ਉੱਪਰ ਆਪਾਂ ਜਿਹੜੀ ਕੜਾਹੀ ਹੈ ਰੱਖ ਦਿੱਤੀ ਹੈ ਤੇ ਆਪਣਾ ਤੇਲ ਵੀ ਹੈ ਜਿਹੜਾ ਥੋੜਾ ਥੋੜਾ ਗਰਮ ਹੋਣ ਲੱਗ ਗਿਆ। ਇਹਨੂੰ ਆਪਾਂ 2 ਮਿੰਟ ਹੋਰ ਗਰਮ ਕਰ ਲੈਂਦੇ ਆ। ਫਿਰ ਜਿਹੜੇ ਆਪਾਂ ਆਹ ਬੈਟਰ ਬਣਾਇਆ ਏ, ਇਹਨੂੰ ਆਪਾਂ ਥੋੜੇ ਥੋੜੇ ਕਰਕੇ ਜਿਵੇਂ ਕੋਫਤੇ ਬਣਾਉਂਦੇ ਆ, ਉਸੇ ਤਰੀਕੇ ਦੇ ਨਾਲ ਇਹਦੇ ਵਿੱਚ ਕੋਫਤੇ ਬਣਾ ਕੇ ਪਾ ਦੇਵਾਂਗੇ। ਹਾਂਜੀ, ਜਿਹੜਾ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਹੁਣ ਜਿਹੜੇ ਹੈ ਕੋਫਤੇ ਬਣਾ ਕੇ ਪਾ ਦਿੰਨੇ ਆ। ਹੁਣ ਆਪਾਂ ਛੋਟੇ ਛੋਟੇ ਕਰਕੇ ਇਹਦੇ ਵਿੱਚ ਕੋਫਤੇ ਪਾ ਲਵਾਂਗੇ ਇਸ ਤਰੀਕੇ ਦੇ ਨਾਲ। ਜੀ, ਆਪਾਂ ਇਸੇ ਤਰੀਕੇ ਦੇ ਨਾਲ ਜਿਹੜੇ ਸਾਰੇ ਕੋਫਤੇ ਇਹਦੇ ਵਿੱਚ ਪਾ ਲਵਾਂਗੇ। ਇਹਨਾਂ ਨੂੰ, ਕੋਫਤਿਆਂ ਨੂੰ ਬਹੁਤੀ ਟਾਈਮ ਨਹੀਂ ਲੱਗਦਾ ਪੱਕਣ ਦੇ ਲਈ।
ਆਪਾਂ ਫਟਾਫਟ ਫਟਾਫਟ ਕਰਕੇ ਜਦੋਂ ਤੇਲ ਗਰਮ ਹੁੰਦਾ ਤਾਂ ਇਹਦੇ ਵਿੱਚ, ਤੇਲ ਦੇ ਵਿੱਚ ਫਟਾਫਟ ਪਾਣੇ ਹੁੰਦੇ ਨੇ, ਨਹੀਂ ਤਾਂ ਜਿਹੜੇ ਆਪਣੇ ਪਹਿਲੇ ਪਕੌੜੇ ਨੇ ਉਹ ਬਣ ਜਾਣਗੇ ਤੇ ਜਿਹੜੇ ਬਾਕੀ ਦੇ ਹੋਣਗੇ ਉਹ ਫਿਰ ਕੱਚੇ ਰਹਿ ਜਾਣਗੇ। ਆਪਾਂ ਇੱਕਦਮ ਇਹਨਾਂ ਨੂੰ ਇਕੱਠਿਆਂ ਨੂੰ ਪਾ ਕੇ ਤਿਆਰ ਕਰ ਲਵਾਂਗੇ। ਹਾਂਜੀ, ਹੁਣ ਜਿਹੜੇ ਆਪਾਂ ਕੋਫਤੇ ਆ ਉਹ ਕੜਾਹੀ ਦੇ ਵਿੱਚ ਪਾ ਲਏ ਨੇ ਤੇ ਆਪਾਂ ਇਹਨਾਂ ਨੂੰ 2 ਕੁ ਮਿੰਟ ਇਦਾਂ ਹੀ ਪਏ ਰਹਿਣ ਦੇਵਾਂਗੇ ਤੇ ਫਿਰ ਇਹਦਾ ਬਾਅਦ ਦੇ ਵਿੱਚ ਆਪਾਂ ਜਿਹੜਾ ਪਾਸਾ ਹੈ ਉਹ ਬਦਲ ਦੇਵਾਂਗੇ, ਤਾਂ ਕਿ ਜਿਹੜੇ ਦੋਹੇ ਪਾਸੇ ਤੋਂ ਜਿਹੜੇ ਆਪਣੇ ਕੋਫਤੇ ਨੇ ਉਹ ਚੰਗੀ ਤਰ੍ਹਾਂ ਪੱਕ ਜਾਣ। ਜਿਹੜੇ ਆਪਣੇ ਕੋਫਤੇ ਨੇ ਇਹ ਨੀਚੇ ਤੋਂ ਪੱਕ ਗਏ ਨੇ ਤੇ ਆਪਾਂ ਇਹਨਾਂ ਨੂੰ ਪਾਸਾ ਜਿਹੜਾ ਇਹਨਾਂ ਦਾ ਬਦਲਾ ਦਿੰਦੇ ਆ ਤਾਂ ਕਿ ਇਹ ਦੋਹੇ ਪਾਸੇ ਤੋਂ ਚੰਗੀ ਤਰ੍ਹਾਂ ਪੱਕ ਜਾਣ। ਹਾਂਜੀ, ਜਿਹੜੇ ਆਪਾਂ ਕੋਫਤੇ ਪਾਏ ਸੀ ਇਹ ਕਾਫੀ ਹੱਦ ਤੱਕ ਆਪਣੇ ਪੱਕ ਗਏ ਨੇ। ਇਹਨਾਂ ਨੂੰ ਆਪਾਂ ਸਿਰਫ 2 ਕੁ ਮਿੰਟ ਹੋਰ ਪਕਾ ਕੇ ਇਹਨਾਂ ਨੂੰ ਫਿਰ ਇੱਕ ਪਲੇਟ ਜਾਂ ਕਿਸੇ ਬਾਉਲ ਦੇ ਵਿੱਚ ਕੱਢ ਲਵਾਂਗੇ। ਹਾਂਜੀ, ਹੁਣ ਆਪਣੇ ਜਿਹੜੇ ਕੋਫਤੇ ਨੇ ਸਾਰੇ ਫਰਾਈ ਹੋ ਚੁੱਕੇ ਨੇ। ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਨਿਚੋੜ ਕੇ ਰੱਖ ਲਵਾਂਗੇ। ਇਹਨਾਂ ਦਾ ਆਪਾਂ ਇੰਨਾ ਕੁ ਗੋਲਡਨ ਬਰਾਊਨ ਜਿਹੜਾ ਕਲਰ ਹੈ ਇਹ ਕਰਨਾ ਹੈ। ਜੇ ਤੁਹਾਡੇ ਬੱਚੇ ਕੱਦੂ ਦੀ ਸਬਜ਼ੀ ਨਹੀਂ ਖਾਂਦੇ ਤਾਂ ਤੁਸੀਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਵੀ ਜਿਹੜਾ ਕੱਦੂ ਹੈ ਉਹ ਖਿਲਾ ਸਕਦੇ ਹੋ ਤੇ ਖਾਣ ਦੇ ਵਿੱਚ ਜਿਹੜਾ ਬਹੁਤ ਵਧੀਆ ਲੱਗਦਾ। ਇਹ ਸੁੱਕੇ ਵੀ ਖਾਏ ਜਾ ਸਕਦੇ ਨੇ, ਜਿਵੇਂ ਆਪਣੇ ਮਨਚੂਰੀਅਨ ਹੁੰਦੇ ਨੇ, ਉਸ ਤਰੀਕੇ ਦੇ ਨਾਲ ਵੀ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਜਿਹੜਾ ਦੂਜਾ ਬੈਚ ਹੈ ਉਹ ਵੀ ਆਪਾਂ ਇਹ ਤੇਲ ਦੇ ਵਿੱਚ ਫਰਾਈ ਕਰ ਲੈਂਦੇ ਹਾਂ। ਤੁਸੀਂ ਇੱਕ ਵਾਰੀ ਮੇਰੀ ਰੈਸਪੀ ਦੇਖ ਕੇ ਜ਼ਰੂਰ ਆਪਣੇ ਘਰਾਂ ਦੇ ਵਿੱਚ ਬਣਾਇਓ, ਤੁਹਾਡੇ ਬੱਚੇ ਜ਼ਰੂਰ ਇਸ ਰੈਸਪੀ ਨੂੰ ਖਾ ਕੇ ਖੁਸ਼ ਹੋਣਗੇ। ਤੇ ਤੁਹਾਨੂੰ ਵੀ ਕੱਦੂ ਬਣਾਉਣ ਦਾ ਜਿਹੜਾ ਨਵਾਂ ਆਈਡੀਆ ਉਹ ਮਿਲ ਜੂਗਾ। ਆਪਾਂ ਸਾਰੇ ਇਸੇ ਤਰੀਕੇ ਦੇ ਨਾਲ ਜਿਹੜੇ ਕੋਫਤੇ ਨੇ ਉਹ ਬਣਾ ਕੇ ਤਿਆਰ ਕਰ ਲੈਣੇ। ਜੀ, ਹੁਣ ਜਿਹੜੇ ਆਪਾਂ ਸੈਕਿੰਡ ਬੈਚ ਪਾਇਆ ਸੀ ਉਹ ਵੀ ਆਪਾਂ ਕੱਢ ਕੇ ਰੱਖ ਲਏ ਨੇ ਤੇ ਆਪਣੇ ਜਿਹੜੇ ਸਾਰੇ ਇਹ ਕੋਫਤੇ ਨੇ ਕੱਦੂ ਦੇ, ਇਹ ਬਣ ਕੇ ਤਿਆਰ ਹੋ ਗਏ ਨੇ। ਹਾਂਜੀ, ਆਪਾਂ ਜਿਹੜੀ ਕੜਾਹੀ ਦੇ ਵਿੱਚ ਜਿਹੜੇ ਕੱਦੂ ਦੇ ਕੋਫਤੇ ਤਲੇ ਸੀਗੇ, ਉਸੇ ਕੜਾਹੀ ਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਜਿਹੜਾ ਤੇਲ ਹੈ ਉਹ ਕੱਢ ਲਿਆ ਤੇ ਆਪਾਂ ਜਿਹੜਾ ਇਹ ਤੇਲ ਹੈ ਇਹ ਇਹਦੇ ਵਿੱਚ ਰੱਖ ਲਿਆ, ਜਿੰਨਾ ਕੁ ਆਪਾਂ ਨੂੰ ਲੋੜ ਸੀ ਉਨਾ ਕੁ ਰੱਖ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜੀਰਾ ਪਾ ਲਵਾਂਗੇ, ਕਿਉਂਕਿ ਤੇਲ ਤਾਂ ਆਪਣਾ ਗਰਮ ਹੀ ਹੈ। ਹਾਂਜੀ, ਜੀਰਾ ਪਾਉਣ ਤੋਂ ਬਾਅਦ ਆਪਾਂ ਜੀਰਾ ਆਪਣਾ ਥੋੜ੍ਹਾ ਜਿਹਾ ਜਿਹੜਾ ਚਟਕ ਜਵੇ, ਫਿਰ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਪਿਆਜ਼ ਚੌਪ ਕਰਕੇ ਰੱਖੇ ਸੀਗੇ ਉਹ ਵੀ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ।
ਹੁਣ ਆਪਾਂ ਪਿਆਜ਼ਾਂ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਬਰਾਊਨ ਨਾ ਹੋ ਜਾਣ, ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨੀ ਜਾਵਾਂਗੇ। ਹਾਂਜੀ, ਆਪਾਂ ਇਸ ਦੇ ਨਾਲ ਹੀ ਜਿਹੜਾ ਆਪਾਂ ਅਦਰਕ ਲਸਣ ਦਾ ਪੇਸਟ ਲਿੱਤਾ ਸੀ, ਉਹ ਵੀ ਇਹਦੇ ਵਿੱਚ ਪਾ ਲੈਂਦੇ ਆ, ਤਾਂ ਕਿ ਜਿਹੜਾ ਉਹ ਵੀ ਨਾਲ ਇਹਦੇ ਭੁੰਨ ਹੋ ਜਾਵੇ। ਇਹ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਜੀ, ਹੁਣ ਜਿਹੜੇ ਆਪਣੇ ਪਿਆਜ਼ ਨੇ ਉਹ ਚੰਗੀ ਤਰ੍ਹਾਂ ਭੁੰਨ ਹੋ ਗਏ ਨੇ। ਇਹਦੇ ਵਿੱਚ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਲਿੱਤੀਆਂ ਸੀ, ਉਹ ਵੀ ਆਪਾਂ ਇਹਦੇ ਵਿੱਚ ਪਾ ਲਵਾਂਗੇ ਤੇ ਇਹਨਾਂ ਨੂੰ ਵੀ ਥੋੜਾ ਜਿਹਾ ਆਪਾਂ ਭੁੰਨ ਲਵਾਂਗੇ, ਤਾਂ ਕਿ ਜਿਹੜਾ ਇਹਨਾਂ ਦਾ ਜਿਹੜਾ ਟੇਸਟ ਹੈ, ਜਦੋਂ ਆਪਾਂ ਮਿਰਚਾਂ ਨੂੰ ਭੁੰਨਦੇ ਆ ਤਾਂ ਹੋਰ ਵੀ ਜਿਹੜਾ ਵਧੀਆ ਟੇਸਟ ਆ ਜਾਂਦਾ। ਬਸ ਆਪਾਂ ਬਹੁਤੀ ਦੇਰ ਨਹੀਂ ਇਹਨਾਂ ਨੂੰ ਭੁੰਨਣਾ, ਇੱਕ ਅੱਧਾ ਸਕਿੰਟ ਹੀ ਭੁੰਨਣਾ। ਹਾਂਜੀ, ਹੁਣ ਜਿਹੜੀਆਂ ਆਪਣੀਆਂ ਮਿਰਚਾਂ ਨੇ ਉਹ ਤੇਲ ਦੇ ਵਿੱਚ ਚੰਗੀ ਤਰ੍ਹਾਂ ਜਿਹੜੀਆਂ ਐਨ ਭੁੰਨ ਗਈਆਂ ਨੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਟਮਾਟਰ ਲਿੱਤੇ ਸੀ, ਉਹ ਵੀ ਇਹਦੇ ਵਿੱਚ ਪਾ ਲੈਂਦੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਨੂੰ ਭੁੰਨ ਲੈਣਾ। ਹੁਣ ਆਪਾਂ ਜਿਹੜੇ ਆਪਣੇ ਸਪਾਈਸਿਸ ਨੇ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਹੜੀ ਹਲਦੀ ਆ, ਉਹ ਪਾ ਲਵਾਂਗੇ। ਹਲਦੀ ਆਪਾਂ 1 ਚਮਚਾ ਪਾਇਆ ਤੇ ਇਹਦੇ ਵਿੱਚ ਆਪਾਂ 1 ਚਮਚਾ ਹੀ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਪਾ ਲੈਣਾ ਤੇ ਇਹਦੇ ਵਿੱਚ ਆਪਾਂ 1 ਚਮਚਾ ਜਿਹੜਾ ਭੁੰਨੇ ਹੋਏ ਜੀਰੇ ਦਾ ਤੇ ਧਨੀਏ ਦਾ, ਉਹ ਪਾ ਲਵਾਂਗੇ। ਤੇ ਆਪਾਂ ਜੀਰਾ ਪਾ ਲਿਆ, ਹੁਣ ਆਪਾਂ ਇਹਦੇ ਵਿੱਚ ਜਿਹੜਾ ਧਨੀਆ ਵੀ ਪਾ ਲਵਾਂਗੇ। ਹੁਣ ਆਪਾਂ ਇਹ ਸਾਰੇ ਜਿਹੜੇ ਮਸਾਲੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਲਵਾਂਗੇ, ਤਾਂ ਕਿ ਜਿਹੜੇ ਆਪਣੇ ਮਸਾਲੇ ਆ ਉਹ ਨੀਚੇ ਨਾ ਲੱਗਣ। ਪਾਣੀ ਆਪਾਂ ਉਹੀ ਪਾਣਾ ਜਿਹੜਾ ਆਪਾਂ ਕੱਦੂਕਸ ਕਰਕੇ ਪਾਣੀ ਆਪਣਾ ਨਿਕਲਿਆ ਸੀਗਾ ਕੱਦੂ ਦੇ ਵਿੱਚੋਂ, ਉਹੀ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਆ। ਹਾਂਜੀ, ਆਪਾਂ ਆਹ ਵਾਲਾ ਪਾਣੀ ਪਾਣਾ ਹੈ ਜਿਹੜਾ ਆਪਾਂ ਇਹਦੇ ਵਿੱਚ ਡੋਂਗੇ ਦੇ ਵਿੱਚ ਲਿੱਤਾ ਹੈ। ਤੇ ਆਪਾਂ ਇਹਦੇ ਵਿੱਚ, ਹੁਣ ਤੁਸੀਂ ਕਹੋਗੇ ਇਹਦੇ ਵਿੱਚ ਆਪਾਂ ਨਮਕ ਨਹੀਂ ਪਾਇਆ। ਨਮਕ ਆਪਾਂ ਇਸ ਕਰਕੇ ਨਹੀਂ ਪਾਇਆ ਕਿਉਂਕਿ ਇਸ ਪਾਣੀ ਦੇ ਵਿੱਚ ਵੀ ਜਿਹੜਾ ਨਮਕ ਹੈ, ਇਸ ਕਰਕੇ ਆਪਾਂ ਨਮਕ ਨਹੀਂ ਪਾਇਆ। ਨਮਕ ਆਪਾਂ ਬਾਅਦ ਦੇ ਵਿੱਚ ਜਦੋਂ ਸਾਰੀ ਜਿਹੜੀ ਇਹ ਗ੍ਰੇਵੀ ਬਣ ਕੇ ਤਿਆਰ ਹੋ ਜੂਗੀ, ਉਹ ਤੋਂ ਬਾਅਦ ਆਪਾਂ ਟੇਸਟ ਕਰ ਲਾਂਗੇ ਵੀ ਜਿਹੜਾ ਆਪਣਾ ਨਮਕ ਹੈ ਘੱਟ ਹੈ ਜਾਂ ਫਿਰ ਵੱਧ ਹੈ, ਉਸ ਦੇ ਅਕੋਰਡਿੰਗ ਆਪਾਂ ਜਿਹੜਾ ਨਮਕ ਉਹਦੇ ਅਕੋਰਡਿੰਗ ਪਾ ਲਵਾਂਗੇ। ਹੁਣ ਆਪਾਂ ਜਿਹੜਾ ਮਸਾਲਾ ਉਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ।
ਹਾਂਜੀ, ਹੁਣ ਜਿਹੜਾ ਆਪਣਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਭੁੰਨ ਗਿਆ ਤੇ ਇਹਨੇ ਜਿਹੜਾ ਆਪਣਾ ਤੇਲ ਹੈ ਉਹ ਛੱਡਣਾ ਸ਼ੁਰੂ ਕਰ ਲਿਆ। ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ 2 ਕੁ ਮਿੰਟ ਹੋਰ ਭੁੰਨ ਲਵਾਂਗੇ ਤਾਂ ਕਿ ਇਹ ਐਨ ਜਿਹੜਾ ਚੰਗੀ ਤਰ੍ਹਾਂ ਭੁੰਨ ਹੋ ਜਾਵੇ। ਹਾਂਜੀ, ਜਿਹੜਾ ਆਪਣਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਭੁੰਨ ਹੋ ਗਿਆ। ਹੁਣ ਜਿਹੜਾ ਆਪਣੇ ਕੋਲ ਆਹ ਕੱਦੂ ਵਾਲਾ ਪਾਣੀ ਸੀਗਾ, ਉਹ ਆਪਾਂ ਸਾਰਾ ਇਹਦੇ ਵਿੱਚ ਪਾ ਦੇਵਾਂਗੇ। ਇਹ ਆਪਾਂ ਤਾਂ ਹੀ ਰੱਖਿਆ ਸੀ ਕਿਉਂਕਿ ਇਹਨੂੰ ਬਾਅਦ ਦੇ ਵਿੱਚ ਆਪਾਂ ਇਸਤੇਮਾਲ ਕਰ ਸਕੀਏ, ਕਿਉਂਕਿ ਕੱਦੂ ਦਾ ਜਿਹੜਾ ਸਾਰਾ ਫਲੇਵਰ ਹੈ ਇਹ ਪਾਣੀ ਦੇ ਵਿੱਚ ਹੀ ਹੈ, ਇਹ ਇਸੀ ਕਰਕੇ ਆਪਾਂ ਰੱਖ ਲਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਪਾ ਲੈਂਦੇ ਆ, ਅੱਧਾ ਕੁ ਗਲਾਸ, ਤਾਂ ਕਿ ਜਿਹੜੀ ਇਹ ਗ੍ਰੇਵੀ ਹੈ ਥੋੜੀ ਜਿਹੀ ਪਤਲੀ ਹੋ ਜਾਵੇ, ਕਿਉਂਕਿ ਇਹਨੇ ਪੱਕਣਾ ਵੀ ਹੈ, ਫਿਰ ਉਸ ਤੋਂ ਬਾਅਦ ਜਿਹੜੀ ਇਹ ਗ੍ਰੇਵੀ ਹੈ ਉਹ ਸੈੱਟ ਹੋ ਜੂਗੀ। ਅੱਧਾ ਗਲਾਸ ਆਪਾਂ ਇਹਦੇ ਵਿੱਚ ਪਾਣੀ ਦਾ ਪਾ ਲੈਂਦੇ ਹਾਂ। ਹਾਂਜੀ, ਹੁਣ ਜਿਹੜਾ ਮੈਂ ਅੱਧਾ ਗਲਾਸ ਹੈ ਉਹ ਪਾਣੀ ਦਾ ਪਾ ਰਹੀ ਹਾਂ। ਇਹ ਮੈਂ ਡੋਂਗੇ ਦੇ ਵਿੱਚ ਪਾਣੀ ਮਿਕਸ ਕਰ ਲਿਆ ਸੀ, ਜਿਹਦੇ ਵਿੱਚ ਆਪਣਾ ਪਾਣੀ ਆਪਾਂ ਨੇ ਰੱਖਿਆ ਸੀ ਨਾ ਕੱਦੂ ਦਾ, ਉਹਦੇ ਵਿੱਚ ਜਿੰਨਾ ਵੀ ਆਪਣਾ ਲੱਗਿਆ ਹੋਊਗਾ ਉਹ ਆਪਾਂ ਸਾਰਾ ਇਹਦੇ ਵਿੱਚ ਗਲਾਸ ਦੇ ਵਿੱਚ ਟ੍ਰਾਂਸਫਰ ਕਰ ਲਿਆ ਹੈ। ਤੇ ਉਹ ਪਾਣੀ ਦਾ ਇੱਕ ਇੱਕ ਕਣ ਜਿਹੜਾ ਇਹ ਆਹ ਵਾਲੇ ਪਾਣੀ ਦੇ ਵਿੱਚ ਵੀ ਆ ਗਿਆ। ਤੇ ਹੁਣ ਇਹ ਆਪਣੀ ਜਿਹੜੀ ਗ੍ਰੇਵੀ ਹੈ ਇਹ ਚੰਗੀ ਤਰ੍ਹਾਂ ਐਨ ਆਪਣੀ ਹੋ ਗਈ ਆ। ਹੁਣ ਆਪਾਂ ਇਹਨੂੰ 10 ਕੁ ਮਿੰਟ ਪਕਾਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਵੇ। ਤੇ ਫਿਰ ਇਸ ਦੇ ਵਿੱਚ ਆਪਾਂ ਜਿਹੜੇ ਨੇ ਕੋਫਤੇ ਸਭ ਤੋਂ ਲਾਸਟ ਵਿੱਚ ਪਾਣੇ, ਕਿਉਂਕਿ ਜਿਹੜੇ ਆਪਣੇ ਕੋਫਤੇ ਨੇ ਬਹੁਤ ਜ਼ਿਆਦਾ ਸੌਫਟ ਨੇ। ਜੇ ਆਪਾਂ ਪਹਿਲਾਂ ਪਾ ਦੇਵਾਂਗੇ ਤਾਂ ਸਾਰੇ ਕੋਫਤੇ ਜਿਹੜੇ ਨੇ ਘੁਲ ਜਾਣਗੇ। ਆਪਾਂ ਸਿਰਫ ਜਦੋਂ ਸਬਜ਼ੀ ਨੂੰ ਉਤਾਰਨਾ 5 ਮਿੰਟ ਪਹਿਲਾਂ, ਉਦੋਂ ਕੋਫਤੇ ਪਾਣੇ ਆ, ਪਹਿਲਾਂ ਨਹੀਂ ਪਾਣੇ। ਹਾਂਜੀ, ਤੁਸੀਂ ਇਸ ਟਾਈਮ ਤੇ ਇਹਦੇ ਵਿੱਚ ਮਲਾਈ ਵੀ ਪਾ ਸਕਦੇ ਹੋ, ਮੱਖਣ ਵੀ ਪਾ ਸਕਦੇ ਹੋ, ਜੇ ਤੁਸੀਂ ਗ੍ਰੇਵੀ ਨੂੰ ਜ਼ਿਆਦਾ ਗਾੜ੍ਹੀ ਕਰਨੀ ਹੈ। ਨਹੀਂ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਵੀ ਬਣਾ ਸਕਦੇ ਹੋ, ਬਿਨਾਂ ਕੋਈ ਮਲਾਈ ਪਾਏ ਤੋਂ, ਬਿਨਾਂ ਕੋਈ ਮੱਖਣ ਪਾਏ ਤੋਂ। ਇਹ ਜਿਹੜੀ ਆਪਣੀ ਗ੍ਰੇਵੀ ਹੈ, ਇਹ ਵੀ ਬਹੁਤ ਵਧੀਆ ਜਿਹੜੀ ਬਣ ਕੇ ਤਿਆਰ ਹੋ ਜੂਗੀ। ਜਿਹੜੀ ਆਪਣੀ ਗ੍ਰੇਵੀ ਹੈ, ਇਹ ਐਨ ਪੱਕ ਕੇ ਤਿਆਰ ਹੋ ਗਈ ਹੈ ਤੇ ਇਹ ਗਾੜ੍ਹੀ ਵੀ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਕੋਫਤੇ ਆਹ ਵਾਲੇ ਬਣਾ ਕੇ ਰੱਖੇ ਸੀ, ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਆਪਾਂ ਸਿਰਫ ਇਹਨੂੰ 5 ਮਿੰਟ ਹੀ ਇਹਦੇ ਵਿੱਚ ਪਾ ਕੇ ਪਕਾਵਾਂਗੇ। ਜੇ ਆਪਾਂ ਜ਼ਿਆਦਾ ਦੇਰ ਪਕਾ ਕੇ ਇਹਨੂੰ ਪਕਾ ਲਵਾਂਗੇ ਤਾਂ ਇਹ ਜਿਹੜੇ ਕੋਫਤੇ ਨੇ ਇਹ ਇਹਦੇ ਵਿੱਚ ਹੀ ਘੁਲ ਜਾਣਗੇ। ਆਪਾਂ ਇਹਨੂੰ 5 ਮਿੰਟ ਹੀ ਰੱਖਣਾ, ਇਸ ਤੋਂ ਵੱਧ ਨਹੀਂ ਰੱਖਣਾ। ਹਾਂਜੀ, ਹੁਣ ਜਿਹੜੀ ਆਪਣੀ ਸਬਜ਼ੀ ਪੱਕਦੇ ਨੂੰ 5 ਮਿੰਟ ਹੋ ਗਏ ਨੇ ਤੇ ਇਹ ਆਪਣੀ ਸਬਜ਼ੀ ਦਾ ਜਿਹੜਾ ਤੁਸੀਂ ਕਲਰ ਹੈ ਦੇਖਦੇ ਹੋ, ਜਿਹੜਾ ਬਹੁਤ ਵਧੀਆ ਆਇਆ ਹੈ ਤੇ ਆਪਣੇ ਜਿਹੜੇ ਕੋਫਤੇ ਆ ਇਹ ਵੀ ਨਹੀਂ ਘੁਲੇ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰਕੇ ਇੱਕ ਬਾਉਲ ਦੇ ਵਿੱਚ ਗਾਰਨਿਸ਼ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧਨੀਏ ਦੇ ਨਾਲ ਕਰ ਲੈਂਦੇ ਆ। ਹਾਂਜੀ, ਜਿਹੜੇ ਇਹ ਆਪਣੇ ਕੱਦੂ ਦੇ ਕੋਫਤੇ ਆ, ਇਹ ਬਣ ਕੇ ਤਿਆਰ ਹੋ ਗਏ ਨੇ। ਇਹ ਆਪਾਂ ਗ੍ਰੇਵੀ ਦੇ ਵਿੱਚ ਬਣਾ ਲਏ ਨੇ ਤੇ ਹੁਣ ਆਪਾਂ ਇਹਦੇ ਉੱਪਰ ਧਨੀਏ ਦੀ ਜਿਹੜੀ ਗਾਰਨਿਸ਼ ਕਰਕੇ ਤੁਹਾਨੂੰ ਦਿਖਾਵਾਂਗੇ।
ਹਾਂਜੀ, ਆਪਾਂ ਇਹਦੇ ਉੱਪਰ ਧਨੀਆ ਪਾ ਲਿਆ ਤੇ ਇਹ ਦੇਖੋ, ਸਬਜ਼ੀ ਜਿਹੜੀ ਹੈ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈ ਤੇ ਕੋਈ ਸੋਚ ਵੀ ਨਹੀਂ ਸਕਦਾ ਕਿ ਅਸੀਂ ਕੱਦੂ ਦੀ ਇਦਾਂ ਵੀ ਸਬਜ਼ੀ ਜਿਹੜੀ ਬਣਾ ਸਕਦੇ ਹਾਂ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰਾਂ ਦੇ ਵਿੱਚ ਕੱਦੂ ਦੀ ਜਿਹੜੀ ਸਬਜ਼ੀ ਆ ਉਹ ਬਣਾ ਕੇ ਤਿਆਰ ਕਰਿਓ ਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ। ਹਾਂਜੀ, ਜੇ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਹੈ ਜਿਹੜੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਇਹਦੀ ਬੈਲ ਆਈਕਨ ਨੂੰ ਵੀ ਤੁਸੀਂ ਦਬਾਇਓ ਤਾਂ ਕਿ ਤੁਹਾਨੂੰ ਜਿਹੜੀਆਂ ਮੇਰੀਆਂ ਸਾਰੀ ਰੈਸਪੀਆਂ ਨੇ ਉਹ ਮਿਲ ਜਾਣ। ਤੇ ਜਦੋਂ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓਗੇ, ਬੈਲ ਆਈਕਨ ਦੱਬ ਲਓਗੇ, ਤਾਂ ਤੁਹਾਨੂੰ ਮੇਰੀ ਹਰੇਕ ਵੀਡੀਓ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਮਿਲ ਜੂਗੀ। ਤੇ ਇਸੀ ਦੇ ਨਾਲ ਤੁਸੀਂ ਜਿਹੜੀ ਮੇਰੀ ਵੀਡੀਓ ਹੈ ਉਹਨੂੰ ਵੀ ਫੁੱਲ ਵਾਚ ਕਰਿਓ ਤਾਂ ਕਿ ਤੁਹਾਨੂੰ ਜਿਹੜੀ ਮੇਰੀ ਰੈਸਪੀ ਦੇ ਵਿੱਚ ਸਟੈਪ ਬਾਏ ਸਟੈਪ ਸਾਰੇ ਮਿਲ ਜਾਣ ਤੇ ਤੁਹਾਨੂੰ ਸਾਰੀ ਆਪਣੇ ਸਟੈਪ ਪਤਾ ਲੱਗ ਜਾਣ ਵੀ ਆਪਾਂ ਨੇ ਕੀ ਕੀ ਕਿਵੇਂ ਕਿਵੇਂ ਕੀਤਾ ਹੈ। ਇਸ ਦੇ ਨਾਲ ਹੀ ਸਤਿ ਸ਼੍ਰੀ ਅਕਾਲ।